ਖੰਨਾ ਪੁਲਿਸ ਵੱਲੋਂ ਦੁਰਾਹਾ ਖੰਨਾ ਰੋਡ ਤੇ ਨਾਕੇਬੰਦੀ ਦੌਰਾਨ FATHER ANTHONY ਤੋਂ 9 ਕਰੋੜ 67 ਲੱਖ ਦੀ ਰਾਸ਼ੀ ਜ਼ਬਤ ਕੀਤੀ ਗਈ। ਪੁਲਿਸ ਨੇ ਕਿਹਾ ਕਿ ਇਹ ਰਾਸ਼ੀ ਹਵਾਲੇ ਦੀ ਹੈ, ਜਿਸ ਤੋਂ ਬਾਅਦ FATHER ANTHONY ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਇਹ ਰਾਸ਼ੀ ਉਹਨਾਂ ਦੀ ਕੰਪਨੀ ਦੀ ਹੈ, ਜਦਕਿ ਪੁਲਿਸ ਨੇ 16 ਕਰੋੜ ਜ਼ਬਤ ਕੀਤੇ ਸਨ, ਪਰ ਵਿਖਾਏ 9 ਕਰੋੜ 67 ਲੱਖ, ਬਾਕੀ ਦੇ 6 ਕਰੋੜ ਪੁਲਿਸ ਖਾ ਗਈ। ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਫਾਦਰ, ਪੁਲਿਸ ਤੇ ਸਿਆਸਤ ਦੀ ਫਿਲਮੀ ਕਹਾਣੀ, ਜਿਸ ਦੇ ਵਿੱਚ ਐਕਸ਼ਨ ਹੈ, ਡਰਾਮਾ ਹੈ, ਸਸਪੈਂਸ ਕੁੱਟ-ਕੁੱਟ ਕੇ ਭਰਿਆ ਹੈ ਤੇ ਇੰਤਜ਼ਾਰ ਹੈ ਸਿਰਫ ਕਲਾਈਮੈਕਸ ਦਾ।
I am an Indian citizen. I have every right to do business in India with all legality, all legality.
Father, police ਅਤੇ ਸਿਆਸਤ ਦੀ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ ਸਾਡੀ ਇਸ ਖਾਸ ਰਿਪੋਰਟ 'ਚ, ਪਰ ਪਹਿਲਾਂ ਤੁਹਾਨੂੰ ਕਹਾਣੀ ਦੇ ਪਾਤਰਾਂ ਦੇ ਨਾਲ ਰੂਬਰੂ ਕਰਾਉਂਦੇ ਹਾਂ। ਇਹ ਨੇ ਜਨਾਬ ਧਰੁਵ ਦਹੀਆ, ਐਸਐਸਪੀ ਖੰਨਾ। ਇਹ ਸਭ ਹੁਣ ਤੱਕ ਆਪਣੀ ਇਮਾਨਦਾਰੀ ਕਰਕੇ ਜਾਣੇ ਜਾਂਦੇ ਰਹੇ ਨੇ। ਇਹ ਨੇ ਪਾਤਰ ਨੰਬਰ 2, FATHER ANTHONY. ਪੈਸਾ ਇਹਨਾਂ ਸਾਹਿਬ ਦਾ ਹੈ ਅਤੇ ਬਿਸ਼ਪ ਫਰੈਂਕੋ ਦੇ ਕਰੀਬੀ ਨੇ। ਕਹਾਣੀ ਦੇ ਵਿੱਚ IG ਕ੍ਰਾਈਮ, ਡੀਜੀਪੀ Punjab ਅਹਿਮ ਭੂਮਿਕਾ ਦੇ ਵਿੱਚ ਨੇ। ਕਮਾਲ ਦੀ ਗੱਲ ਇਹ ਹੈ ਕਿ ਇਸ ਕਹਾਣੀ ਦੇ ਵਿੱਚ ਸਾਰੇ ਪਾਤਰ ਸ਼ੱਕ ਦੇ ਘੇਰੇ 'ਚ ਨੇ।
ਖੰਨਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜਲੰਧਰ ਦੇ ਪਾਦਰੀ ਐਂਥਨੀ ਦੇ ਕੋਲੋਂ ਤਕਰੀਬਨ 9 ਕਰੋੜ 60 ਲੱਖ ਰੁਪਏ ਤੋਂ ਵੱਧ ਦਾ ਕੈਸ਼ ਬਰਾਮਦ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਖੰਨਾ ਪੁਲਿਸ ਦੇ ਐਸਐਸਪੀ ਧਰੁਵ ਦਈਆ ਦੀ ਵਾਹ-ਵਾਹ ਹੋਈ ਤੇ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਇਹ ਪੈਸਾ ਹਵਾਲਾ ਮਨੀ ਦੇ ਲਈ ਵਰਤਿਆ ਜਾ ਰਿਹਾ ਸੀ।
ਦਰਅਸਲ ਖੰਨਾ ਪੁਲਿਸ ਨੇ FATHER ANTHONY ਤੋਂ ਨਾਕੇਬੰਦੀ ਦੌਰਾਨ 9.67 ਕਰੋੜ ਰੁਪਏ ਜ਼ਬਤ ਕਰਨ ਦਾ ਦਾਅਵਾ ਕੀਤਾ। ਕਿਹਾ ਗਿਆ ਕਿ ਇਹ ਪੈਸਾ ਹਵਾਲੇ ਦਾ ਹੈ।
ਪਾਦਰੀ ਮੀਡੀਆ ਦੇ ਸਾਹਮਣੇ ਆਏ ਤੇ ਉਹਨਾਂ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਹ ਪੈਸਾ ਹਵਾਲਾ ਦਾ ਨਹੀਂ ਹੈ, ਇਸ ਪੈਸੇ ਦਾ ਇੱਕ ਇੱਕ ਹਿਸਾਬ ਉਹਨਾਂ ਦੇ ਕੋਲ ਹੈ ਤੇ ਇਹ ਪੈਸਾ ਕਿਤਾਬਾਂ ਦਾ ਪੈਸਾ ਹੈ ਜਿਸ ਦੀਆਂ ਬੁੱਕਸ ਬਕਾਇਦਾ ਮੇਨਟੇਨ ਕੀਤੀਆਂ ਜਾਂਦੀਆਂ। ਉਧਰ ਪੁਲਿਸ ਦੇ ਵੱਲੋਂ ਪਾਦਰੀ ਦੇ ਕੋਲੋਂ ਪੈਸਾ ਜਿਸ ਜਗ੍ਹਾ ਤੋਂ ਬਰਾਮਦ ਕੀਤਾ ਗਿਆ ਉਸ ਨੂੰ ਲੈ ਕੇ ਵੀ ਵਿਵਾਦ ਹੈ। ਪੁਲਿਸ ਕਹਿ ਰਹੀ ਹੈ ਕਿ ਨਾਕੇ ਤੋਂ ਪੈਸਾ ਬਰਾਮਦ ਹੋਇਆ, ਪਾਦਰੀ ਕਹਿ ਰਿਹਾ ਹੈ ਕਿ ਉਹ ਆਪਣੇ ਘਰ ਦੇ ਵਿੱਚ ਮੌਜੂਦ ਸੀਗੇ, ਉਹ ਉਸ ਵੇਲੇ ਖੰਨਾ ਗਏ ਹੀ ਨਹੀਂ।
ਫਾਦਰ ਨੇ ਕਿਹਾ ਕਿ ਇਹ ਪੈਸਾ ਨਾਕੇ ਤੋਂ ਨਹੀਂ, ਜਲੰਧਰ ਸਥਿਤ ਉਹਨਾਂ ਦੇ ਘਰ ਤੋਂ ਬਰਾਮਦ ਕੀਤਾ ਗਿਆ ਅਤੇ 9.67 ਕਰੋੜ ਨਹੀਂ, 16 ਕਰੋੜ ਰੁਪਏ ਸੀ। ਉਹ ਪੈਸਾ ਹਵਾਲੇ ਦਾ ਨਹੀਂ, ਸਗੋਂ ਉਹਨਾਂ ਦੀ ਕੰਪਨੀ ਸਰਵੋਦਿਆ ਦੀ ਕਮਾਈ ਸੀ। ਕੰਪਨੀ ਦੀ ਸਾਲਾਨਾ ਟਰਨਓਵਰ 40 ਕਰੋੜ ਹੈ ਅਤੇ ਇਹ ਪੈਸਾ ਬੈਂਕ ਕਰਮਚਾਰੀ ਗਿਣ ਰਹੇ ਸਨ।
It is not a hawala money. Tell you very clearly, it stands in the book of accounts and every pie has been accounted. And when the money was confiscated from my residence, the bank people were present. They had counted approximately 6 plus crores, and the other amount they were being counted, then only it was confiscated. Sir, ਜਦੋਂ ਪੁਲਿਸ ਉੱਥੇ ਆ ਕੇ ਪੈਸਾ ਉੱਥੋਂ ਉਹਨਾਂ ਦੇ ਹਵਾਲੇ ਕੀਤਾ, ਤਦ ਉੱਥੇ ਬੈਂਕ ਵਾਲੇ ਕੈਸ਼ ਕਾਊਂਟ ਕਰ ਰਿਹਾ ਸੀ। ਬੈਂਕ ਵਾਲੇ ਨੇ ਕਰੀਬਨ 6 ਕਰੋੜ ਕੇ ਪੈਸਾ ਕਾਊਂਟ ਕੀਤਾ ਸੀ ਔਰ ਬਾਕੀ ਪੈਸਾ ਕਾਊਂਟ ਕਰਕੇ ਉਹਨਾਂ ਨੇ ਲੈ ਕੇ ਜਾਣਾ ਸੀ। ਇੱਕ ਦਿਨ ਪਹਿਲੇ ਵੀ ਬੈਂਕ ਵਾਲੇ ਆ ਕੇ ਉਹਨਾਂ ਆਪਣੇ ਇਸ ਫਰਮ ਦੇ ਵਿੱਚ ਉੱਥੋਂ ਪੈਸਾ ਗਿਣਤੀ ਕਰਕੇ ਜਾ ਕੇ ਪੈਸਾ ਜਮ੍ਹਾਂ ਵੀ ਕੀਤਾ ਵਾ। ਉਹ ਵੀ ਅਪਰੋਕਸੀਮੇਟਲੀ 10 crores and 2000 rupees ਜਮ੍ਹਾਂ ਹੈਗੀ ਹੈ। ਸੋ ਹਰ ਸਾਲ ਤੁਹਾਨੂੰ ਪਤਾ ਕਿ ਇਹ ਕਿਤਾਬਾਂ ਤੋਂ ਮਾਰਚ ਦੇ ਵਿੱਚ ਵਿਕਦੀ ਹੈ ਅਤੇ ਮਾਰਚ ਦੇ ਵਿੱਚ 75% 75 ਸਾਡੇ ਸੇਲ ਜਿਹੜੀ ਹੁੰਦੇ ਨੇ ਸਾਡੇ business, excuse me sir.
Father ਅਤੇ ਪੁਲਿਸ ਦੋਵੇਂ ਸ਼ੱਕ ਦੇ ਘੇਰੇ ਵਿੱਚ ਆ ਗਏ ਨੇ ਅਤੇ ਕੁਝ ਸਵਾਲ ਦੋਹਾਂ ਤੇ ਖੜੇ ਹੋਏ ਨੇ। ਫਾਦਰ ਨੇ ਕਿਹਾ ਪੈਸਾ ਸਰਵੋਦਿਆ ਕੰਪਨੀ ਦਾ ਹੈ, ਉਹ ਕੰਪਨੀ 'ਚ ਹਿੱਸੇਦਾਰ ਨੇ, ਪਰ ਕੈਨਨ ਲਾਅ ਦੇ ਮੁਤਾਬਕ ਕੋਈ ਵੀ ਫਾਦਰ ਲਾਭ ਦੇ ਵਪਾਰ ਵਿੱਚ ਹਿੱਸੇਦਾਰ ਨਹੀਂ ਹੋ ਸਕਦਾ। ਫਿਰ FATHER ANTHONY ਕਿਵੇਂ ਪਾਰਟਨਰ ਬਣ ਗਏ? ਫਾਦਰ ਮੁਤਾਬਕ ਬੈਂਕ ਕਰਮਚਾਰੀ ਪੈਸਾ ਗਿਣ ਰਹੇ ਸਨ ਅਤੇ ਉਹਨਾਂ ਨੇ ਅੱਧਾ ਪੈਸਾ ਬੈਂਕ 'ਚ ਜਮ੍ਹਾਂ ਕਰਵਾਉਣਾ ਸੀ। ਪੁਲਿਸ ਨੇ ਰੇਡ ਕੀਤੀ ਅਤੇ ਪੈਸਾ ਕਬਜ਼ੇ ਵਿੱਚ ਲੈ ਲਿਆ। ਸਵਾਲ ਉੱਠਦਾ ਹੈ ਕਿ ਪੂਰਾ ਪੈਸਾ ਜਮ੍ਹਾਂ ਕਿਉਂ ਨਹੀਂ ਕਰਵਾਇਆ ਗਿਆ? 40 ਕਰੋੜ ਸਾਲਾਨਾ ਦੀ ਟਰਨਓਵਰ ਵਾਲੀ ਕੰਪਨੀ ਦੀ ਇੱਕ ਦਿਨ ਦੀ ਕਮਾਈ 16 ਕਰੋੜ ਕਿੰਜ ਹੋ ਸਕਦੀ ਹੈ? ਪੁਲਿਸ ਤੇ ਵੀ ਸਵਾਲ ਉੱਠੇ ਕਿ ਜੇਕਰ ਰੇਡ ਜਲੰਧਰ ਵਿੱਚ ਫਾਦਰ ਦੇ ਘਰ ਜਾ ਕੇ ਮਾਰੀ ਗਈ ਤਾਂ ਬਰਾਮਦਗੀ ਨਾਕੇ ਤੋਂ ਕਿਉਂ ਦਿਖਾਈ ਗਈ? ਦੂਜਾ ਸਵਾਲ ਇਹ ਉੱਠਦਾ ਹੈ ਕਿ ਬਾਕੀ 6 ਕਰੋੜ ਰੁਪਏ ਦੀ ਰਾਸ਼ੀ ਕਿੱਥੇ ਗਈ? ਅਤੇ ਤੀਜਾ ਸਵਾਲ ਇਹ ਉੱਠਦਾ ਹੈ ਕਿ ਪੁਲਿਸ FATHER ANTHONY ਨੂੰ ਟੋਲ ਪਲਾਜ਼ਾ ਵਾਲੇ ਰਾਹ ਤੋਂ ਖੰਨਾ ਲੈ ਜਾਣ ਦੀ ਬਜਾਏ ਪਿੰਡਾਂ 'ਚੋਂ ਲੈ ਕੇ ਗਈ, ਆਖਿਰ ਕਿਉਂ?
FATHER ANTHONY ਮੁਤਾਬਕ ਪੁਲਿਸ ਉਹਨਾਂ ਕੋਲੋਂ ਤਕਰੀਬਨ 16 ਕਰੋੜ ਤੋਂ ਵੱਧ ਦੀ ਰਾਸ਼ੀ ਜ਼ਬਤ ਕਰਕੇ ਲੈ ਗਈ, ਪਰ ਅਗਲੇ ਦਿਨ ਮੀਡੀਆ ਦੇ ਵਿੱਚ ਪੁਲਿਸ ਨੇ 9 ਕਰੋੜ 67 ਲੱਖ ਦੇ ਨੇੜੇ ਦੀ ਰਾਸ਼ੀ ਦੱਸੀ। ਫਾਦਰ ਦਾ ਦੋਸ਼ ਹੈ ਕਿ ਪੁਲਿਸ ਤਕਰੀਬਨ 6.5 ਕਰੋੜ ਰੁਪਇਆ ਕਿਤੇ ਗੋਲ ਕਰ ਗਈ। ਉਧਰ ਇਸ ਮਾਮਲੇ ਦੇ ਉੱਤੇ ਫਾਦਰ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਪੁਲਿਸ ਚੁੱਪ ਹੈ।
ਮਾਮਲਾ ਉਲਝਦਾ ਦੇਖ ਡੀਜੀਪੀ Punjab ਨੇ ਜਾਂਚ IG ਕ੍ਰਾਈਮ ਪੀਕੇ ਸਿਨਹਾ ਨੂੰ ਸੌਂਪ ਦਿੱਤੀ ਹੈ ਅਤੇ ਕਿਹਾ ਹੈ ਕਿ 6 ਕਰੋੜ ਰੁਪਏ ਲੱਭੋ ਕਿੱਥੇ ਗਿਆ। ਫਾਦਰ ਨੇ ਡੀਜੀਪੀ ਨੂੰ ਚਿੱਠੀ ਲਿਖੀ ਕਿ ਪੈਸਾ ਲੱਭੋ। ਇਨਕਮ ਟੈਕਸ ਵਿਭਾਗ ਨੇ ਪੁਲਿਸ ਨੂੰ ਸਬੂਤ ਦੇਣ ਲਈ ਕਿਹਾ।
ਤੇ ਬੀਤੇ ਦਿਨੀ IG ਸਾਹਿਬ ਖੰਨਾ ਪਹੁੰਚੇ ਅਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਪੁਲਿਸ ਨੇ ਉਹਨਾਂ ਦੇ ਅੱਗੇ ਇਹ ਕਬੂਲਿਆ ਕਿ ਬਰਾਮਦਗੀ ਨਾਕੇ ਤੋਂ ਨਹੀਂ, ਫਾਦਰ ਦੇ ਘਰ ਤੋਂ ਹੋਈ। ਬਾਕੀ ਪੈਸਾ ਕਿੱਥੇ ਹੈ, ਇਹ ਵੀ IG ਸਾਹਿਬ ਨੂੰ ਦੱਸਿਆ ਗਿਆ। ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਐਸਐਸਪੀ ਖੰਨਾ ਨੇ ਇਹ ਕਿਹਾ ਹੈ ਕਿ ਪੈਸਾ ਬੈਂਕ ਕਰਮਚਾਰੀਆਂ ਦੇ ਕੋਲ ਹੈ, ਪਰ ਬੈਂਕ ਕਰਮਚਾਰੀ ਨੇ ਨੋਟਰੀ ਅਟੈਸਟਡ ਲੈਟਰ IT ਵਿਭਾਗ ਨੂੰ ਦਿੱਤਾ ਕਿ ਪੁਲਿਸ ਉਹਨਾਂ ਕੋਲੋਂ ਪੈਸਾ ਲੈ ਗਈ। ਹੁਣ ਸਾਰੀ ਸ਼ੱਕ ਦੀ ਸੂਈ ਖੰਨਾ ਪੁਲਿਸ ਤੇ ਆ ਟਿਕੀ ਹੈ। ਪੁਲਿਸ IG ਸਾਹਿਬ ਨੂੰ ਹੋਰ ਗੱਲਾਂ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰਦੀ ਰਹੀ, ਪਰ IG ਸਿਨਹਾ ਇਸ ਗੱਲ ਤੇ ਅੜੇ ਰਹੇ ਕਿ ਉਹਨਾਂ ਦੀ ਜਾਂਚ ਦਾ ਮਕਸਦ ਇਹ ਪਤਾ ਕਰਵਾਉਣਾ ਹੈ ਕਿ ਪੈਸਾ ਗਾਇਬ ਹੋਇਆ ਹੈ ਜਾਂ ਫਿਰ ਨਹੀਂ।
ਪੁਲਿਸ ਸੱਚ ਬੋਲ ਰਹੀ ਹੈ ਜਾਂ FATHER ANTHONY, ਇਸ ਗੱਲ ਦਾ ਫੈਸਲਾ ਹੋਣਾ ਬਾਕੀ ਹੈ, ਪਰ ਫਿਲਹਾਲ ਪੁਲਿਸ ਅਤੇ FATHER ANTHONY ਦੋਵੇਂ ਸਵਾਲਾਂ ਦੇ ਘੇਰੇ ਵਿੱਚ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, ਖੰਨਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।